ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਵਧਾਈਆਂ ਹੋਣ, ਹੁਣ ਸਵਰ ਜਾਵੇਗੀ ਤੁਹਾਡੀ ਕਿਸਮਤ, ਹੁਣ ਬਦਲ ਜਾਵੇਗੀ ਤੁਹਾਡੀ ਕਿਸਮਤ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਹੁਣ ਮਹਾਬਲੀ ਮਹਾਸ਼ਕਤੀਸ਼ਾਲੀ ਭਗਵਾਨ ਬਜਰੰਗ ਬਲੀ ਅਤੇ ਨਿਆਂ ਦੇ ਦਾਤਾ, ਕਰਮ ਫਲ ਦਾਤਾ ਭਗਵਾਨ ਸ਼ਨੀ ਦੇਵ ਦੀ ਅਸੀਮ ਕਿਰਪਾ ਦੇ ਨਾਲ 1 ਦਸੰਬਰ ਤੋਂ 7 ਦਸੰਬਰ, ਯਾਨੀ ਕਿ ਦਸੰਬਰ ਮਹੀਨੇ ਦੇ ਇਹਨਾਂ ਪਹਿਲੇ 7 ਦਿਨਾਂ ਦੇ ਅੰਦਰ ਤੁਹਾਡੀ ਕਿਸਮਤ ਬਦਲ ਜਾਵੇਗੀ। ਇਹ ਸਮਝ ਲਓ ਕਿ ਵੱਡੀ ਤੂਫਾਨੀ ਖਬਰ ਮਿਲੇਗੀ ਤੁਹਾਨੂੰ ਇਹਨਾਂ 7 ਦਿਨਾਂ ਦੇ ਵਿੱਚ, ਕਿਉਂਕਿ ਭਗਵਾਨ ਸ਼ਨੀ ਦੇਵ ਅਤੇ ਭਗਵਾਨ ਬਜਰੰਗ ਬਲੀ ਇਹਨਾਂ 7 ਦਿਨਾਂ ਵਿੱਚ ਤੁਹਾਡੀ ਰਾਸ਼ੀ ਵਾਲਿਆਂ ਤੇ ਬਹੁਤ ਜ਼ਿਆਦਾ ਪ੍ਰਸੰਨ ਹਨ, ਕਿਉਂਕਿ ਸ਼ਨੀ ਦਾ ਸ਼ਿਸ਼ ਯੋਗ, ਸਵਾਰਥ ਸਿੱਧੀ ਯੋਗ, ਭਾਗਯਵਾਨ ਯੋਗ, ਰਾਜਯੋਗ ਅਤੇ ਧਨ ਯੋਗ ਬਣ ਚੁੱਕਾ ਹੈ ਇਹਨਾਂ 7 ਦਿਨਾਂ ਦੇ ਵਿੱਚ, ਜਿਸ ਨਾਲ ਹੁਣ ਤੁਹਾਡੀ ਕਿਸਮਤ ਬਦਲ ਜਾਵੇਗੀ। ਤੁਹਾਡੇ ਜੀਵਨ ਵਿੱਚ ਤੁਹਾਨੂੰ ਇਹਨਾਂ 7 ਦਿਨਾਂ ਵਿੱਚ ਅਨੇਕਾਂ ਤਰ੍ਹਾਂ ਦੇ ਲਾਭ, ਧਨ ਲਾਭ, ਵੱਡੀਆਂ ਵੱਡੀਆਂ ਸਫਲਤਾਵਾਂ ਦੀ ਪ੍ਰਾਪਤੀ ਹੋਵੇਗੀ, ਵੱਡੀਆਂ ਵੱਡੀਆਂ ਕਾਮਯਾਬੀਆਂ ਤੁਹਾਨੂੰ ਮਿਲਣਗੀਆਂ। ਇਹ ਸਮਝ ਲਓ ਕਿ ਸਫਲਤਾਵਾਂ ਦੇ ਝੰਡੇ ਗੱਡਣ ਵਾਲੇ ਹੋ ਤੁਸੀਂ ਇਹਨਾਂ 7 ਦਿਨਾਂ ਵਿੱਚ। ਜੀ ਹਾਂ ਦੋਸਤੋ, ਭਗਵਾਨ ਬਜਰੰਗ ਬਲੀ ਅਤੇ ਭਗਵਾਨ ਸ਼ਨੀ ਦੇਵ ਦੀ ਕਿਰਪਾ ਦੇ ਨਾਲ ਇਹਨਾਂ 7 ਦਿਨਾਂ ਦਾ ਸਮਾਂ ਤੁਹਾਡੇ ਲਈ ਹੁਣ ਤੱਕ ਦਾ ਸਭ ਤੋਂ ਚੰਗਾ ਸਮਾਂ ਹੈ। ਚਾਹੋ ਤਾਂ ਤੁਸੀਂ ਸਟੰਪ ਪੇਪਰ ਤੇ ਲਿਖਵਾ ਲਓ, ਇੰਨਾ ਚੰਗਾ ਸਮਾਂ ਹੈ। ਦੋਸਤੋ, ਪੂਰਾ ਵੀਡੀਓ ਦੇਖਣਾ ਸ਼ੁਰੂ ਤੋਂ ਲੈ ਕੇ ਅੰਤ ਤੱਕ, ਜੇਕਰ ਤੁਹਾਨੂੰ ਇਸ ਵੀਡੀਓ ਤੋਂ ਲਾਭ ਪ੍ਰਾਪਤ ਕਰਨਾ ਹੈ, ਕਿਉਂਕਿ ਇਸ ਵੀਡੀਓ ਦੇ ਜ਼ਰੀਏ ਅਸੀਂ ਤੁਹਾਨੂੰ ਉਹਨਾਂ ਵੱਡੀਆਂ ਖੁਸ਼ਖਬਰੀਆਂ ਦੇ ਬਾਰੇ ਦੱਸਣ ਵਾਲੇ ਹਾਂ ਜਿਨ੍ਹਾਂ ਦਾ ਤੁਹਾਨੂੰ ਪਿਛਲੇ ਕਾਫੀ ਸਾਲਾਂ ਤੋਂ ਇੰਤਜ਼ਾਰ ਸੀ। ਪਿਛਲੇ ਕਾਫੀ ਸਮੇਂ ਤੋਂ ਤੁਹਾਨੂੰ ਇੰਤਜ਼ਾਰ ਸੀ ਕਿ ਸਾਡੇ ਲਈ ਇਹ ਚੀਜ਼ ਹੋਵੇ, ਸਾਨੂੰ ਇਹ ਚੀਜ਼ ਮਿਲੇ, ਸਾਨੂੰ ਇਹ ਖੁਸ਼ਖਬਰੀਆਂ ਮਿਲਣ, ਸਾਨੂੰ ਇਸ ਚੀਜ਼ ਦੀ ਪ੍ਰਾਪਤੀ ਹੋਵੇ। ਤਾਂ ਦੋਸਤੋ, ਕਿਹੜੀਆਂ-ਕਿਹੜੀਆਂ ਵੱਡੀਆਂ ਖੁਸ਼ਖਬਰੀਆਂ ਹਨ, ਕਿਹੜੀ ਤੂਫਾਨੀ ਖਬਰ ਤੁਹਾਨੂੰ ਇਹਨਾਂ 7 ਦਿਨਾਂ ਵਿੱਚ ਮਿਲੇਗੀ ਭਗਵਾਨ ਸ਼ਨੀਦੇਵ ਅਤੇ ਭਗਵਾਨ ਬਜਰੰਗ ਬਲੀ ਦੀ ਕਿਰਪਾ ਦੇ ਨਾਲ, ਇਸ ਵੀਡੀਓ ਦੇ ਜ਼ਰੀਏ ਉਹ ਦੱਸਾਂਗੇ। ਜੀ ਹਾਂ ਦੋਸਤੋ, ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਦੋਸਤੋ, ਇਸ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਮਹੱਤਵਪੂਰਨ ਗੱਲਾਂ ਵੀ ਦੱਸਾਂਗੇ ਜਿਨ੍ਹਾਂ ਨੂੰ ਤੁਹਾਨੂੰ ਅਮਲ ਵਿੱਚ ਲਿਆਉਣਾ ਹੈ, ਮਤਲਬ ਸਾਵਧਾਨੀਆਂ ਰੱਖਣੀਆਂ ਹਨ, ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਣਾ ਹੈ, ਤਾਂ ਹੀ ਤੁਹਾਨੂੰ ਇਹਨਾਂ 7 ਦਿਨਾਂ ਦੇ ਸਮੇਂ ਦਾ ਲਾਭ ਮਿਲੇਗਾ, ਨਹੀਂ ਤਾਂ ਕੋਈ ਲਾਭ ਨਹੀਂ ਮਿਲੇਗਾ। ਜਲਦਬਾਜ਼ੀ ਦੇ ਵਿੱਚ ਵੀਡੀਓ ਨਹੀਂ ਦੇਖਣੀ, ਸ਼ੁਰੂ ਤੋਂ ਲੈ ਕੇ ਪੂਰਾ ਜ਼ਰੂਰ ਵੀਡੀਓ ਦੇਖਣਾ।
ਤੇ ਧਿਆਨ ਦੇ ਨਾਲ ਸਮਝਣਾ। ਜਿਨ੍ਹਾਂ ਗੱਲਾਂ ਨੂੰ ਅਸੀਂ ਦੱਸੀਏ, ਉਹਨਾਂ ਗੱਲਾਂ ਤੇ ਵਿਸ਼ਵਾਸ ਧਿਆਨ ਦੇਣਾ। ਬਹੁਤ ਹੀ ਸਟੀਕ ਰਾਸ਼ੀਫਲ ਹੈ। ਇਹ ਸਮਝ ਲੈਣਾ ਕਿ ਗ੍ਰਹਿ ਨਛੱਤਰਾਂ ਦੇ ਹਿਸਾਬ ਦੇ ਨਾਲ ਤਿਆਰ ਕੀਤੀ ਗਈ ਵੀਡੀਓ ਹੈ, ਕਿਉਂਕਿ ਸ਼ਨੀ ਦਾ ਸ਼ਿਸ਼ ਯੋਗ ਬਣਿਆ ਹੈ। ਸਵਾਰਥ ਸਿੱਧੀ ਯੋਗ, ਭਾਗਯਵਾਨ ਯੋਗ, ਰਾਜਯੋਗ ਤੇ ਧਨ ਯੋਗ ਦਾ ਸਮਾਂ ਹੈ ਇਹਨਾਂ 7 ਦਿਨਾਂ ਦਾ। ਦੋਸਤੋ, ਭਗਵਾਨ ਸ਼ਨੀਦੇਵ ਤੁਹਾਡੀਆਂ ਸਾਰੀਆਂ ਹੀ ਹੁਣ ਮਨੋਕਾਮਨਾਵਾਂ ਪੂਰੀਆਂ ਕਰਨ ਵਾਲੇ ਹਨ। ਤੁਹਾਡੇ ਜੀਵਨ ਵਿੱਚ ਜੋ ਵੀ ਦੁੱਖ, ਦਰਦ, ਸੰਕਟ, ਕਸ਼ਟ ਹਨ, ਉਹਨਾਂ ਸਾਰਿਆਂ ਤੋਂ ਛੁਟਕਾਰਾ ਪ੍ਰਾਪਤ ਹੋ ਸਕੇਗਾ ਅਤੇ ਉਹਨਾਂ ਦੀ ਕਿਰਪਾ ਤੁਹਾਡੇ ਅਤੇ ਤੁਹਾਡੇ ਪਰਿਵਾਰ ਤੇ ਹਮੇਸ਼ਾ ਬਣੀ ਰਹੇਗੀ। ਭਗਵਾਨ ਬਜਰੰਗ ਬਲੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੀ ਰਾਸ਼ੀ ਵਾਲਿਆਂ ਦੇ ਲਈ 1 ਦਸੰਬਰ ਤੋਂ 7 ਦਸੰਬਰ, ਯਾਨੀ ਕਿ ਦਸੰਬਰ ਮਹੀਨੇ ਦੇ ਪਹਿਲੇ 7 ਦਿਨਾਂ ਦਾ ਇਹ ਮਹੱਤਵਪੂਰਨ ਸਮਾਂ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਜੋ ਗ੍ਰਹਿਾਂ ਦੀ ਸਥਿਤੀ ਹੈ, ਉਹ ਪੂਰੀ ਤਰ੍ਹਾਂ ਨਾਲ ਤੁਹਾਡੇ ਪੱਖ ਵਿੱਚ ਬਣੀ ਹੋਈ ਹੈ। ਇਸ ਸਮੇਂ ਦਾ ਤੁਸੀਂ ਸਨਮਾਨ ਕਰੋ। ਲਾਭ ਦੇ ਨਵੇਂ-ਨਵੇਂ ਮੌਕੇ, ਧਨ ਲਾਭ ਦੀਆਂ ਸਫਲਤਾਵਾਂ ਦੇ, ਸਿੱਖਿਆ ਦੇ ਖੇਤਰ ਹੋਣ, ਨੌਕਰੀ ਦੇ ਖੇਤਰ ਹੋਣ, ਕਾਰੋਬਾਰ ਦੇ ਖੇਤਰ ਹੋਣ, ਸਾਰੇ ਮਾਰਗਾਂ ਦੇ ਵਿੱਚ ਤੁਹਾਨੂੰ ਸਫਲਤਾਵਾਂ ਮਿਲਣ ਵਾਲੀਆਂ ਹਨ। ਨਵੇਂ-ਨਵੇਂ ਮਾਰਗ ਤੁਹਾਡੇ ਸਾਹਮਣੇ ਆਉਣ ਵਾਲੇ ਹਨ। ਬਸ ਤੁਹਾਨੂੰ ਇਸ ਸਮੇਂ ਨੂੰ ਸੰਭਾਲਣਾ ਹੈ, ਲਾਭ ਉਠਾਉਣਾ ਹੈ, ਕਿਉਂਕਿ ਇਹ ਸਮਾਂ ਤੁਹਾਡੇ ਪੱਖ ਵਿੱਚ ਹੈ। ਦੋਸਤੋ, ਨਾਲ ਹੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਸਮੇਂ ਤੁਹਾਡੀ ਆਰਥਿਕ ਸਥਿਤੀ ਪਹਿਲਾਂ ਨਾਲੋਂ ਬਿਹਤਰ ਹੋਵੇਗੀ। ਆਪਣੇ ਪਰਿਵਾਰ ਵਿੱਚ ਤੁਸੀਂ ਸਮਾਂ ਬਿਤਾਓ, ਆਤਮਿਕ ਸੁੱਖ ਤੁਹਾਨੂੰ ਮਿਲੇਗਾ। ਸੰਤਾਨ ਦੇ ਵਿਦੇਸ਼ ਜਾਣ ਸੰਬੰਧੀ ਕਾਰਵਾਈ ਵੀ ਤੁਸੀਂ ਸ਼ੁਰੂ ਕਰ ਦਿਓ। ਪੜ੍ਹਾਈ ਨੂੰ ਲੈ ਕੇ, ਨੌਕਰੀ ਨੂੰ ਲੈ ਕੇ ਜੋ ਵੀ ਯੋਜਨਾ ਬਣਾ ਰਹੇ ਹੋ ਸੰਤਾਨ ਦੇ ਵਿਦੇਸ਼ ਜਾਣ ਸੰਬੰਧੀ, ਉਸ ਵਿੱਚ ਲੱਗ ਜਾਓ, ਕਿਉਂਕਿ ਹੁਣ ਇਹ ਸੁਪਨਾ ਉਹਨਾਂ ਦਾ ਜਲਦੀ ਪੂਰਾ ਹੋਣ ਵਾਲਾ ਹੈ। ਸਮਾਂ ਬਹੁਤ ਹੀ ਸੁਖਾਂਤ ਅਨੁਭਵ ਦੇਣ ਵਾਲਾ ਹੈ। ਨਾਲ ਹੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਸਮੇਂ ਰੁਝੇਵਿਆਂ ਵਾਲਾ ਵੀ ਸਮਾਂ ਹੈ, ਪਰੰਤੂ ਤੁਸੀਂ ਆਪਣੀ ਮਿਹਨਤ ਦੇ ਦੁਆਰਾ ਆਪਣੀ ਮੰਜ਼ਿਲ ਨੂੰ ਪ੍ਰਾਪਤ ਕਰ ਲਵੋਗੇ। ਰੁਝੇਵਿਆਂ ਦੇ ਬਾਵਜੂਦ ਤੁਸੀਂ ਆਪਣੀ ਮਿਹਨਤ ਨਾਲ ਆਪਣੀ ਮੰਜ਼ਿਲ ਨੂੰ ਪ੍ਰਾਪਤ ਕਰੋਗੇ। ਸਫਲਤਾਵਾਂ ਦੇ ਝੰਡੇ ਗੱਡ ਦਿਓਗੇ ਤੁਸੀਂ ਇਸ ਸਮੇਂ। ਕੋਈ ਵੀ ਕਾਰਜ ਹੋਵੇ, ਨੌਕਰੀ, ਵਪਾਰ, ਸਿੱਖਿਆ, ਕੋਈ ਵੀ ਖੇਤਰ ਹੋਵੇ, ਲਾਭ ਤੁਹਾਨੂੰ ਮਿਲਣਾ ਤੈਅ ਹੈ। ਗ੍ਰਹਿਾਂ ਦੀ ਚਾਲ ਪੂਰੀ ਤਰ੍ਹਾਂ ਤੁਹਾਡੇ ਪੱਖ ਵਿੱਚ ਹੈ। ਇਸ ਸਮੇਂ ਬਸ ਧਿਆਨ ਇਹ ਰੱਖੋ ਕਿ ਕੋਈ ਵੀ ਕਾਰਜ ਕਰੋ, ਤੁਸੀਂ ਬਿਨਾਂ ਯੋਜਨਾ ਦੇ ਨਾ ਕਰੋ। ਯੋਜਨਾ ਬਣਾ ਕੇ ਹੀ ਕੋਈ ਕਾਰਜ ਜੇਕਰ ਤੁਸੀਂ ਕਰੋਗੇ ਤਾਂ ਤੁਹਾਨੂੰ ਲਾਭ ਮਿਲਣਾ ਤੈਅ ਹੈ।
ਬਿਨਾਂ ਯੋਜਨਾ ਦੇ ਭੱਜ ਦੌੜ ਵਿੱਚ ਕੋਈ ਫੈਸਲਾ ਨਹੀਂ ਲੈਣਾ, ਕੋਈ ਕਾਰਜ ਨਹੀਂ ਕਰਨਾ। ਬਣਦੇ ਬਣਦੇ ਕਾਰਜ ਤੁਸੀਂ ਵਿਗਾੜ ਲਵੋਗੇ ਜਲਦਬਾਜ਼ੀ ਵਿੱਚ ਕੋਈ ਕਾਰਜ ਕਰੋਗੇ ਤਾਂ। ਨਾਲ ਹੀ ਨਾਲ ਇਹ ਵੀ ਦੱਸ ਦਈਏ ਕਿ ਘਰ ਪਰਿਵਰਤਨ ਸੰਬੰਧੀ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਜ ਯੋਜਨਾ ਬਣੇਗੀ ਜਿਸ ਵਿੱਚ ਤੁਸੀਂ ਸਫਲ ਰਹੋਗੇ। ਮਹੱਤਵਪੂਰਨ ਗੱਲ, ਪਰਿਵਾਰ ਵਿੱਚ ਕਿਸੇ ਦੇ ਵਿਆਹ ਜਾਂ ਫਿਰ ਕੁੜਮਾਈ ਸੰਬੰਧੀ ਮੰਗਲਿਕ ਕਾਰਜਾਂ ਦੀ ਰੂਪਰੇਖਾ ਵੀ ਬਣੇਗੀ। ਬਹੁਤ ਚੰਗਾ ਸਮਾਂ ਸਾਬਤ ਹੋਵੇਗਾ। ਵਿਆਹ ਸੰਬੰਧੀ ਚਰਚਾ ਤੁਹਾਡੇ ਘਰ ਵਿੱਚ ਚੱਲ ਸਕਦੀਆਂ ਹਨ। ਇੱਕ ਚੰਗੇ ਜੀਵਨ ਸਾਥੀ ਦੀ ਤਲਾਸ਼ ਤੁਹਾਡੇ ਲਈ ਪੂਰੀ ਹੋ ਸਕਦੀ ਹੈ। ਨਾਲ ਹੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਪਿਛਲੇ ਕੁਝ ਸਮੇਂ ਤੋਂ ਜੇਕਰ ਤੁਸੀਂ ਜੋ ਵੀ ਮਿਹਨਤ ਕੀਤੀ ਹੈ, ਪਿਛਲੇ ਕੁਝ ਸਮੇਂ ਵਿੱਚ ਕੋਈ ਵੀ ਤੁਸੀਂ ਕਿਸੇ ਵੀ ਤਰ੍ਹਾਂ ਦੀ ਸਖਤ ਮਿਹਨਤ ਕੀਤੀ ਹੈ, ਤਾਂ ਦੋਸਤੋ ਉਸ ਦਾ ਉੱਚ ਨਤੀਜਾ ਹੁਣ ਤੁਹਾਡੇ ਸਾਹਮਣੇ ਆਉਣ ਵਾਲਾ ਹੈ। ਹੁਣ ਤੁਹਾਨੂੰ ਉੱਚ ਨਤੀਜੇ ਹਾਸਲ ਹੋਣ ਵਾਲੇ ਹਨ। ਰੁਕੇ ਹੋਏ ਕੰਮ ਚੱਲਣਗੇ। ਰੁਕਾਵਟਾਂ, ਮੁਸ਼ਕਲਾਂ ਦੇ ਬਾਵਜੂਦ ਤੁਸੀਂ ਸਾਰੇ ਮਹੱਤਵਪੂਰਨ ਕੰਮਾਂ ਨੂੰ ਇਸ ਸਮੇਂ ਨਿਪਟਾਉਣ ਵਿੱਚ ਕਾਮਯਾਬ ਰਹੋਗੇ। ਘਰ ਪਰਿਵਾਰ ਦੇ ਸਬੰਧਾਂ ਦੇ ਵਿੱਚ ਮਿਠਾਸ ਆਵੇਗੀ ਅਤੇ ਕੁਝ ਬੀਤੀਆਂ ਹੋਈਆਂ ਨਕਾਰਾਤਮਕ ਗਲਤਫਹਿਮੀਆਂ ਵੀ ਦੂਰ ਹੋ ਜਾਣਗੀਆਂ। ਘਰ ਪਰਿਵਾਰ ਵਿੱਚ ਜੇਕਰ ਕੋਈ ਨਕਾਰਾਤਮਕ ਗਲਤਫਹਿਮੀਆਂ ਹਨ ਤਾਂ ਉਹ ਵੀ ਦੂਰ ਹੋਣ ਵਾਲੀਆਂ ਹਨ ਹੁਣ ਅਤੇ ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਵਾਤਾਵਰਨ ਰਹਿਣ ਵਾਲਾ ਹੈ। ਇੱਕ ਮਹੱਤਵਪੂਰਨ ਗੱਲ, ਸੰਤਾਨ ਪ੍ਰਾਪਤੀ ਦੇ ਸੁੱਖ ਜਾਤਕਾਂ ਦੇ ਲਈ ਸੰਤਾਨ ਪ੍ਰਾਪਤੀ ਦਾ ਸੁੱਖ ਮਿਲਣ ਵਾਲਾ ਹੈ। ਸੰਤਾਨ ਪ੍ਰਾਪਤੀ ਦੀ ਇੱਛਾ ਰੱਖਦੇ ਹਨ, ਜਿਨ੍ਹਾਂ ਨੂੰ ਸੰਤਾਨ ਪ੍ਰਾਪਤੀ ਦਾ ਸੁੱਖ ਨਹੀਂ ਪ੍ਰਾਪਤ ਹੋ ਰਿਹਾ, ਤਾਂ ਕੁਝ ਅਜਿਹੇ ਯੋਗ ਬਣਨਗੇ ਕਿ ਤੁਹਾਨੂੰ ਸੰਤਾਨ ਪ੍ਰਾਪਤੀ ਦਾ ਸੁੱਖ ਪ੍ਰਾਪਤ ਹੋਣ ਵਾਲਾ ਹੈ। ਸਮਾਂ ਹੀ ਕੁਝ ਅਜਿਹਾ ਹੈ ਕਿ ਤੁਹਾਡੇ ਲਈ ਅਜੇ ਹੁਣ ਥੋੜ੍ਹੀਆਂ ਜਿਹੀਆਂ ਸਾਵਧਾਨੀਆਂ ਤੁਹਾਨੂੰ ਦੱਸ ਦਿੰਦੇ ਹਾਂ। ਦੋਸਤੋ, ਇੱਕ ਗੱਲ ਤਾਂ ਇਹ ਧਿਆਨ ਵਿੱਚ ਰੱਖ ਲਓ ਕਿ ਕਦੇ-ਕਦੇ ਜ਼ਿਆਦਾ ਆਤਮ ਵਿਸ਼ਵਾਸ ਤੁਹਾਡੀਆਂ ਪਰੇਸ਼ਾਨੀਆਂ ਦਾ ਕਾਰਨ ਬਣ ਸਕਦਾ ਹੈ। ਆਤਮ ਵਿਸ਼ਵਾਸ ਤਾਂ ਯੋਜਨਾਵਾਂ ਨੂੰ ਕਾਰਜ ਰੂਪ ਦੇਣ ਵਿੱਚ ਮਿਹਨਤ ਦੀ ਜ਼ਰੂਰਤ ਹੁੰਦੀ ਹੈ। ਤਾਂ ਕੀ ਕਰੀਏ? ਸਭ ਤੋਂ ਪਹਿਲਾਂ ਤਾਂ ਆਪਣੀ ਬੋਲੀ ਵਿੱਚ ਮਿਠਾਸ ਲਿਆਓ, ਚੰਗਾ ਬੋਲੋ, ਗਲਤ ਵਿਹਾਰ ਨਾ ਕਰੋ, ਕਿਉਂਕਿ ਤੁਹਾਡੇ ਕੁਝ ਕੰਮ ਨਹੀਂ ਬਣ ਰਹੇ, ਇਹ ਵੀ ਇੱਕ ਉਸ ਵਿੱਚ ਕਾਰਨ ਹੈ। ਵਿਹਾਰ ਚੰਗਾ ਰੱਖੋ, ਬੋਲੀ ਵਿੱਚ ਮਿਠਾਸ ਰੱਖੋ, ਫਿਰ ਦੇਖੋ ਕਿਵੇਂ ਕਾਰਜ ਪੂਰੇ ਹੁੰਦੇ ਹਨ ਤੁਹਾਡੇ। ਅਤੇ ਇੱਕ ਗੱਲ ਸਾਵਧਾਨੀ ਇਹ ਵੀ ਹੈ ਕਿ ਆਸ ਪੜੋਸ ਵਿੱਚ ਜੋ ਸਬੰਧਾਂ ਨੂੰ ਉੱਚਿਤ ਦੂਰੀ ਬਣਾ ਕੇ ਤੁਹਾਡੇ ਲਈ ਰੱਖਣਾ ਹੈ, ਥੋੜ੍ਹੀ ਦੂਰੀ ਹੋ ਜਾਵੇ, ਦੂਰੀ ਬਣਾ ਲਓ ਹਲਕੀ, ਕਿਉਂਕਿ ਵਿਰੋਧੀ ਹਾਵੀ ਹੋਣਗੇ ਇਸ ਸਮੇਂ, ਪਰੰਤੂ ਤੁਹਾਡੇ ਸਾਹਮਣੇ ਟਿਕ ਨਹੀਂ ਪਾਉਣਗੇ। ਜੇਕਰ ਤੁਸੀਂ ਆਤਮ ਨਿਰਭਰ ਰਹੋਗੇ, ਆਪਣੀ ਸੀਕਰਟਸ ਕਿਸੇ ਨੂੰ ਨਹੀਂ ਦੇਣੀਆਂ ਕਿ ਤੁਸੀਂ ਲਾਈਫ ਵਿੱਚ ਕੀ ਕਰਨਾ ਚਾਹੁੰਦੇ ਹੋ।
ਕੀ ਕਰ ਰਹੇ ਹੋ, ਤੁਹਾਡਾ ਇਹ ਕੰਮ ਹੈ, ਉਹ ਕੰਮ ਹੈ ਤੇ ਆਪਣੇ ਤੱਕ ਸੀਮਤ ਰੱਖੋ, ਕਿਉਂਕਿ ਤੁਹਾਨੂੰ ਸਫਲਤਾ ਨਹੀਂ ਮਿਲ ਰਹੀ ਤੇ ਸਫਲ ਨਹੀਂ ਤੁਸੀਂ ਹੋ ਰਹੇ ਹੋ, ਤਾਂ ਉਸ ਦਾ ਇਹ ਵੀ ਕਾਰਨ ਕਿ ਤੁਸੀਂ ਆਪਣੇ ਸੀਕਰਟਸ ਦਿੰਦੇ ਹੋ, ਤਾਂ ਇਹ ਵੀ ਸਾਵਧਾਨੀ ਤੁਹਾਨੂੰ ਵਰਤਣੀ ਹੈ। ਇਸ ਖੇਤਰ ਵਿੱਚ ਸੀਕਰਟਸ ਨਹੀਂ ਦੇਣੀਆਂ, ਬਸ ਆਪਣੇ ਖੇਤਰ ਵਿੱਚ ਅੱਗੇ ਵਧਦੇ ਰਹਿਣਾ ਹੈ। ਜੋ ਕਰ ਰਹੇ ਹੋ ਚੰਗਾ ਹੋ ਰਿਹਾ ਹੈ, ਇਸ ਚੀਜ਼ ਨੂੰ ਸੋਚਦੇ ਹੋਏ ਸਖਤ ਮਿਹਨਤ ਕਰਦੇ ਹੋਏ ਅੱਗੇ ਵਧੋ। ਸਫਲਤਾਵਾਂ ਤੁਹਾਡੇ ਕਦਮ ਚੁੰਮਣਗੀਆਂ, ਸਫਲਤਾਵਾਂ ਦੇ ਝੰਡੇ ਗੱਡ ਦਿਓ ਤੁਸੀਂ। ਤੁਹਾਨੂੰ ਇਹ ਵੀ ਦੱਸ ਦਈਏ ਕਿ ਕੋਰਟ ਕਚਹਿਰੀ ਜਾਂ ਫਿਰ ਰਾਜਸਿਕ ਮਾਮਲੇ ਵਿੱਚ ਇਸ ਸਮੇਂ ਉਲਝ ਵੀ ਸਕਦੇ ਹੋ। ਕੋਰਟ ਕੇਸ ਜਾਂ ਰਾਜਕੀ ਮਾਮਲਿਆਂ ਵਿੱਚ ਤੁਸੀਂ ਉਲਝ ਸਕਦੇ ਹੋ। ਬਿਹਤਰ ਹੋਵੇਗਾ ਇਹਨਾਂ ਤੋਂ ਦੂਰੀ ਬਣਾ ਲਓ, ਇਹਨਾਂ ਨੂੰ ਮੁਲਤਵੀ ਰੱਖੋ। ਕੁਝ ਅਜਿਹਾ ਕਾਰਜ ਨਾ ਕਰੋ ਜੋ ਤੁਸੀਂ ਇਸ ਵਿੱਚ ਉਲਝੋ, ਗਲਤ ਕਾਰਜ ਨਾ ਕਰੋ। ਆਪਣੇ ਬਜਟ ਨੂੰ ਆਪਣੀ ਜ਼ਰੂਰਤ ਦੇ ਅਨੁਸਾਰ ਸੀਮਤ ਅਤੇ ਸੰਤੁਲਿਤ ਬਣਾ ਕੇ ਰੱਖਣਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਸੰਤਾਨ ਦੀਆਂ ਗਤੀਵਿਧੀਆਂ ਤੇ ਡੂੰਘੀ ਨਜ਼ਰ ਰੱਖੋ, ਇਸ ਨਾਲ ਤੁਹਾਡਾ ਫਾਇਦਾ ਹੈ ਅਤੇ ਬੱਚਿਆਂ ਨੂੰ ਉਚਿਤ ਮਾਰਗਦਰਸ਼ਨ ਵੀ ਮਿਲੇਗਾ। ਅਤੇ ਤੁਹਾਨੂੰ ਨਾਲ ਹੀ ਪ੍ਰੇਮ ਸੰਬੰਧਾਂ ਨਾਲ ਜੁੜੀਆਂ ਕੁਝ ਗੱਲਾਂ ਬਾਰੇ ਦੱਸ ਦਈਏ ਤਾਂ ਦੋਸਤੋ, ਪਤੀ ਪਤਨੀ ਦੇ ਸੰਬੰਧਾਂ ਵਿੱਚ ਮਿਠਾਸ ਬਣੀ ਰਹੇਗੀ। ਜੇਕਰ ਕਿਸੇ ਕਾਰਨ ਕਰਕੇ ਕੁਝ ਅਣਬਣ ਚੱਲ ਰਹੀ ਸੀ ਤਾਂ ਉਹ ਦੂਰ ਹੋਵੇਗੀ। ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਵਾਤਾਵਰਨ ਰਹੇਗਾ। ਜੀਵਨ ਸਾਥੀ ਦਾ ਪੂਰਾ ਸਹਿਯੋਗ ਤੁਹਾਨੂੰ ਪ੍ਰਾਪਤ ਹੋਵੇਗਾ। ਜਿਵੇਂ ਕਿ ਵੀਡੀਓ ਵਿੱਚ ਅਸੀਂ ਪਹਿਲਾਂ ਵੀ ਦੱਸਿਆ ਕਿ ਇਸ ਵੀਡੀਓ ਵਿੱਚ ਕਿ ਕੁਆਰੇ ਲੋਕਾਂ ਲਈ ਇੱਕ ਚੰਗੇ ਰਿਸ਼ਤੇ ਦਾ ਪ੍ਰਸਤਾਵ ਆ ਸਕਦਾ ਹੈ। ਮਾਂਗਲਿਕ ਸ਼ੁਭ ਕਾਰਜਾਂ ਦੀ ਇਹ ਕਹੀਏ ਕਿ ਸ਼ੁਰੂਆਤ ਹੋ ਸਕਦੀ ਹੈ। ਵਿਆਹ ਸੰਬੰਧੀ ਚਰਚਾ ਤੁਹਾਡੇ ਘਰ ਵਿੱਚ ਚੱਲ ਸਕਦੀ ਹੈ। ਕੁਆਰੇ ਲੋਕਾਂ ਲਈ ਇੱਕ ਚੰਗਾ ਜੀਵਨ ਸਾਥੀ ਦੀ ਤਲਾਸ਼ ਪੂਰੀ ਹੋ ਸਕਦੀ ਹੈ। ਜੇਕਰ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ ਤਾਂ ਤੁਹਾਨੂੰ ਪ੍ਰੇਮ ਸੰਬੰਧਾਂ ਮਾਮਲਿਆਂ ਵਿੱਚ ਉਸ ਨੂੰ ਪੂਰੀ ਤਰ੍ਹਾਂ ਨਾਲ ਕਹਿ ਦੇਣਾ ਚਾਹੀਦਾ ਹੈ ਕਿ ਤੁਸੀਂ ਉਸ ਨੂੰ ਪਿਆਰ ਕਰਦੇ ਹੋ। ਵਿਆਹ ਕਰਨਾ ਚਾਹੁੰਦੇ ਹੋ ਤਾਂ ਵੀ ਤੁਸੀਂ ਵਿਆਹ ਕਰ ਸਕਦੇ ਹੋ, ਇਸ ਦੇ ਵੀ ਪੂਰੇ ਯੋਗ ਹਨ। ਤੇ ਬੱਚਿਆਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਜੀਵਨ ਸਾਥੀ ਨਾਲ ਕੁਝ ਮਾਮਲਿਆਂ ਵਿੱਚ ਨੋਕ ਝੋਕ ਰਹਿ ਸਕਦੀ ਹੈ, ਪਰੰਤੂ ਇਹ ਜਲਦ ਤੋਂ ਜਲਦ ਥੋੜ੍ਹੇ ਜਿਹੇ ਯਤਨ ਨਾਲ ਦੂਰ ਹੋ ਜਾਵੇਗੀ। ਇਹ ਜੋ ਵੀ ਨੋਕ ਝੋਕ ਹੈ ਛੋਟੀ ਮੋਟੀ ਬਚੇਗੀ, ਲੇਕਿਨ ਇਹ ਨੋਕ ਝੋਕ ਹੋਵੇਗੀ ਬੱਚਿਆਂ ਦੀਆਂ ਸਮੱਸਿਆਵਾਂ ਨੂੰ ਲੈ ਕੇ। ਜ਼ਿਆਦਾ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਹੈ। ਵੈਸੇ ਤਾਂ ਘਰ ਪਰਿਵਾਰ ਵਿੱਚ ਚੰਗਾ ਵਾਤਾਵਰਨ ਰਹੇਗਾ, ਪਤੀ ਪਤਨੀ ਵਿੱਚ ਆਪਸੀ ਮਨ ਸੰਬੰਧ ਮਿੱਠੇ ਰਹਿਣਗੇ। ਦੋਸਤਾਂ ਦੇ ਨਾਲ ਵੀ ਕੋਈ ਪਰਿਵਾਰਿਕ ਗੈਟ ਟੂ ਗੈਟ ਹੋ ਸਕਦਾ ਹੈ। ਚੰਗਾ ਸਮਾਂ। ਤੁਹਾਡੇ ਕੈਰੀਅਰ ਕਾਰੋਬਾਰ ਨਾਲ ਜੁੜੀਆਂ ਚਰਚਾਵਾਂ ਤੇ ਗੱਲ ਕਰੀਏ ਤਾਂ ਦੋਸਤੋ, ਦੱਸ ਦਈਏ ਕਿ ਇਹ ਉਹ ਸਮਾਂ ਹੋਵੇਗਾ ਜਦੋਂ ਤੁਸੀਂ ਆਪਣੇ ਕੈਰੀਅਰ ਵਿੱਚ ਉਚਾਈਆਂ ਨੂੰ ਛੂਹੋਗੇ। ਜੇਕਰ ਤੁਸੀਂ ਨੌਕਰੀ ਨਾਲ ਸੰਬੰਧਿਤ ਕੋਈ ਇੰਟਰਵਿਊ ਜਾਂ ਪ੍ਰੀਖਿਆ ਦਿੱਤੀ ਹੈ, ਉਸ ਵਿੱਚ ਲਾਭ ਹੋਵੇਗਾ, ਸਫਲਤਾਵਾਂ ਮਿਲਣਗੀਆਂ, ਕਾਮਯਾਬੀ ਮਿਲੇਗੀ ਤੁਹਾਨੂੰ, ਮਨਚਾਹੀ ਨੌਕਰੀ ਤੁਹਾਨੂੰ ਪ੍ਰਾਪਤ ਹੋਵੇਗੀ ਅਤੇ ਸਭ ਤੋਂ ਵੱਡੀ ਗੱਲ, ਬੇਰੁਜ਼ਗਾਰਾਂ ਦੇ ਲਈ ਰੁਜ਼ਗਾਰ ਪ੍ਰਾਪਤੀ ਦੇ ਅਨੇਕਾਂ ਮੌਕੇ ਪ੍ਰਾਪਤ ਹੋਣਗੇ। ਬਸ ਉਹਨਾਂ ਮੌਕਿਆਂ ਨੂੰ ਸੰਭਾਲਣਾ ਹੋਵੇਗਾ, ਜੋ ਮੌਕਾ ਮਿਲੇ ਹੱਥੋਂ ਨਾ ਜਾਣ ਦਿਓ। ਨਾਲ ਹੀ ਨਾਲ ਜੋ ਨੌਕਰੀ ਕਰਦੇ ਹਨ, ਨੌਕਰੀ ਪੇਸ਼ਾ ਵਿਅਕਤੀਆਂ ਨੂੰ ਆਪਣੇ ਬੌਸ ਅਤੇ ਉੱਚ ਅਧਿਕਾਰੀਆਂ ਦਾ ਸਹਿਯੋਗ ਮਿਲੇਗਾ, ਜਿਸ ਨਾਲ ਉਹਨਾਂ ਨੂੰ ਤਰੱਕੀ, ਤਨਖਾਹ ਵਿੱਚ ਵਾਧਾ ਮਿਲ ਸਕਦਾ ਹੈ। ਨੌਕਰੀ ਪੇਸ਼ਾ ਲੋਕਾਂ ਲਈ ਸਮਾਂ ਚੰਗਾ ਹੈ, ਵੱਡੀ ਖੁਸ਼ਖਬਰੀ ਮਿਲਣਾ ਤੈਅ ਹੈ। ਇਸ ਸਮੇਂ ਅਜਮਾ ਕੇ ਦੇਖ ਲਓ ਤੁਸੀਂ, ਸਖਤ ਮਿਹਨਤ ਨਾਲ ਲੱਗੇ ਰਹੋ, ਸਫਲਤਾ ਮਿਲੇਗੀ ਤੁਹਾਨੂੰ। ਨਾਲ ਹੀ ਨਾਲ ਜੋ ਲੋਕ ਬਿਲਡਰ ਜਾਂ ਪ੍ਰਾਪਰਟੀ ਨਾਲ ਸੰਬੰਧਿਤ ਕਾਰੋਬਾਰ ਕਰਦੇ ਹਨ, ਉਹਨਾਂ ਲਈ ਉਚਿਤ ਮੁਨਾਫੇ ਕਮਾਉਣਗੇ। ਸਮਾਂ ਪੱਖ ਵਿੱਚ ਹੈ, ਪਰੰਤੂ ਆਪਣੀਆਂ ਮਹੱਤਵਪੂਰਨ ਫਾਈਲਾਂ, ਦਸਤਾਵੇਜ਼ਾਂ ਨੂੰ ਸੰਭਾਲ ਕੇ ਰੱਖੋ। ਇਹਨਾਂ ਦੇ ਗੁੰਮ ਹੋਣ ਜਾਂ ਫਿਰ ਚੋਰੀ ਹੋਣ ਦੀ ਸੰਭਾਵਨਾ ਹੈ, ਸਾਵਧਾਨ ਰਹੋ ਅਤੇ ਪੈਸਿਆਂ ਦੇ ਲੈਣ ਦੇਣ ਵਿੱਚ ਤੁਹਾਨੂੰ ਸਾਵਧਾਨੀ ਵਰਤਣੀ ਹੈ। ਵੈਸੇ ਤਾਂ ਇਹ ਸਮਾਂ ਧਨ ਪ੍ਰਾਪਤੀ ਦਾ ਸਮਾਂ ਰਹੇਗਾ ਤੁਹਾਡੇ ਲਈ, ਧਨ ਪ੍ਰਾਪਤੀ ਦੇ ਅਨੇਕਾਂ ਮੌਕੇ ਪ੍ਰਾਪਤ ਹੋਣਗੇ, ਧਨ ਯੋਗ ਬਣ ਰਿਹਾ ਹੈ ਇਸ ਸਮੇਂ, ਪਰੰਤੂ ਪੈਸਿਆਂ ਦਾ ਲੈਣ ਦੇਣ ਦੀ ਸਾਵਧਾਨੀ ਵਰਤਣੀ ਹੈ। ਕੋਸ਼ਿਸ਼ ਕਰੋ ਕਿ ਉਧਾਰ ਨਾ ਦਿਓ ਤੁਸੀਂ ਕਿਸੇ ਨੂੰ ਇਸ ਸਮੇਂ, ਨਹੀਂ ਤਾਂ ਪੈਸਾ ਫਸ ਜਾਵੇਗਾ ਤੁਹਾਡਾ। ਮੁਸ਼ਕਲ ਹੈ ਕਿ ਉਹ ਪੈਸਾ ਮਿਲਣਾ, ਬੁਰੇ ਬਣ ਜਾਓ ਇੱਕ ਵਾਰ, ਪੈਸਾ ਨਾ ਦਿਓ ਤਾਂ ਚੰਗਾ ਰਹੇਗਾ। ਕੋਈ ਮਜਬੂਰੀ ਪੈ ਜਾਵੇ ਉਹ ਵੱਖਰੀ ਗੱਲ ਹੈ, ਕੋਈ ਪੈਸੇ ਦੇਣੇ ਪੈ ਜਾਣ ਉਹ ਅਲੱਗ ਗੱਲ ਹੈ, ਲੇਕਿਨ ਕੋਸ਼ਿਸ਼ ਕਰੋ ਪੈਸਾ ਨਾ ਹੀ ਦਿਓ ਤਾਂ ਚੰਗਾ ਰਹੇਗਾ। ਅਤੇ ਨਾਲ ਹੀ ਨਾਲ ਮਾਰਕੀਟਿੰਗ ਅਤੇ ਮੀਡੀਆ ਨਾਲ ਸੰਬੰਧਿਤ ਕਾਰਜਾਂ ਤੋਂ ਦੂਰੀ ਬਣਾ ਕੇ ਰੱਖੋ ਅਤੇ ਆਪਣੀ ਜੇਕਰ ਮੈਨੂਫੈਕਚਰਿੰਗ ਦਾ ਕੋਈ ਕੰਮ ਹੈ ਤਾਂ ਉਸ ਵਿੱਚ ਕੁਆਲਿਟੀ ਅਤੇ ਗੁਣਵੱਤਾ 'ਤੇ ਵਿਸ਼ੇਸ਼ ਧਿਆਨ ਦਿਓ। ਕੋਈ ਵੱਡਾ ਆਰਡਰ ਤੁਹਾਨੂੰ ਪ੍ਰਾਪਤ ਹੋ ਸਕਦਾ ਹੈ, ਇਸ ਸਮੇਂ ਮਿਹਨਤ ਕਰੋ। ਨਾਲ ਹੀ ਨਾਲ ਪਿਛਲੇ ਕੁਝ ਸਮੇਂ ਤੋਂ ਕੋਈ ਖਾਸ ਵਪਾਰ ਵਿੱਚ ਮੁਨਾਫੇ ਦੇ ਯੋਗ ਸਨ, ਪਰੰਤੂ ਸਮਾਂ ਪਰਿਵਰਤਨ ਹੋ ਗਿਆ ਹੈ। ਹੁਣ ਤੁਹਾਨੂੰ ਉਚਿਤ ਨਤੀਜੇ ਹਾਸਲ ਹੋਣ ਵਾਲੇ ਹਨ। ਆਪਣੇ ਵਪਾਰ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ, ਤੁਹਾਨੂੰ ਲਾਭ ਮਿਲਣਾ ਤੈਅ ਹੈ। ਤੁਸੀਂ ਤਰੱਕੀ ਕਰੋਗੇ, ਸਫਲਤਾਵਾਂ ਤੁਹਾਡੇ ਕਦਮ ਚੁੰਮਣ ਵਾਲੀਆਂ ਹਨ। ਤਾਂ ਕੈਰੀਅਰ ਵਪਾਰ ਨਾਲ ਸੰਬੰਧਿਤ ਸਮਾਂ ਚੰਗਾ ਹੈ, ਲਾਭ ਮਿਲਣਾ ਤੈਅ ਹੈ। ਜਾਂਦੇ ਜਾਂਦੇ ਸਿਹਤ ਨਾਲ ਸੰਬੰਧਿਤ ਗੱਲ ਕਰੀਏ ਤਾਂ ਦੋਸਤੋ, ਨਿਰਾਸ਼ ਹੋਣ ਦੀ ਕੋਈ ਜ਼ਰੂਰਤ ਨਹੀਂ ਹੈ, ਤੁਹਾਡੀ ਸਿਹਤ ਚੰਗੀ ਰਹੇਗੀ। ਜੋ ਸਿਹਤ ਦੇ ਸਿਤਾਰੇ ਹਨ ਸੰਕੇਤ ਦੇ ਰਹੇ ਹਨ, ਸਿਹਤ ਦਾ ਭਰਪੂਰ ਸਾਥ ਮਿਲੇਗਾ।
ਕਿਸੇ ਤਰ੍ਹਾਂ ਦੀ ਚਿੰਤਾ ਤੁਸੀਂ ਨਾ ਕਰੋ, ਪਰੰਤੂ ਜੋ ਖਾਣ ਪੀਣ ਹੈ ਉਸ ਤੇ ਧਿਆਨ ਦੇਣ ਦੀ ਜ਼ਰੂਰਤ ਹੈ। ਜੇਕਰ ਤੁਸੀਂ ਘਿਓ ਵਾਲਾ, ਜ਼ਿਆਦਾ ਤੇਜ਼ ਮਸਾਲੇ ਵਾਲਾ ਭੋਜਨ, ਘਿਓ ਵਾਲਾ ਭੋਜਨ ਕਰਦੇ ਹੋ, ਉਸ ਤੋਂ ਪਰਹੇਜ਼ ਕਰ ਲਓ, ਤੁਹਾਡੇ ਲਈ ਫਾਇਦਾ ਹੋਵੇਗਾ। ਦੋਸਤੋ, ਇਹ ਸੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।